ਹਾਂਜੀ ਪੰਜਾਬ ਵਾਲਿਓ ਜੋ ਜੋ ਅਸੀਂ ਗੱਲਾਂ ਕਹਿੰਦੇ ਆ ਰਹੇ ਹਾਂ ਕਲਪ ਦੇ ਆ ਰਹੇ ਹਾਂ ਬੜੇ ਲੰਮੇ ਸਮੇਂ ਤੋਂ ਤੁਹਾਨੂੰ ਸਮਝਾਉਂਦੇ ਆ ਰਹੇ ਹਾਂ ਉਹਨਾਂ ਦੇ ਨਤੀਜੇ ਤੁਸੀਂ ਭੁਗਤਨੇ ਸ਼ੁਰੂ ਕਰਤੇ ਹਲੇ ਸ਼ੁਰੂਆਤ ਆ ਹਲੇ ਦੇਖੀ ਜਾਵੇ ਅੱਗੇ ਥੋੜਾ ਨਾ ਹੁੰਦਾ ਕੀ ਆ ਥੋੜਾ ਬਣਦਾ ਕੀ ਆ ਜੋ ਘਟਣਾ ਅੱਜ ਵਾਪਰੀ ਆ ਪਿੰਡ ਕੁੰਬੜਾ ਜਿਹੜਾ ਮਹਾਲੀ ਦੇ ਵਿੱਚ ਦੋ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 16 16 17 17 ਸਾਲ ਦੀ ਉਮਰ ਸੀਗੀ ਐਨੀ ਦਰਿੰਦਗੀ ਨਾਲ ਐਨੀ ਬੇਰਹਿਮੀ ਨਾਲ ਜਿਹੜੇ ਪ੍ਰਵਾਸੀਆਂ ਨੇ ਮਾਰੇ ਆ ਜੁਪੀ ਵਿਹਾਰ ਦੇ ਬੰਦਿਆਂ ਨੇ ਜਵਾਕ ਇੱਕ ਦੇ ਗਾਲਚ ਸ਼ੁਰਾ ਮਾਰਿਆ ਇੱਕ ਦੇ ਸਿੱਧਾ ਅੱਖ ਦੇ ਵਿੱਚ ਸ਼ੁਰਾ ਮਾਰਿਆ ਤੇ ਸਿੱਧਾ ਦਿਮਾਗ ਦੇ ਵਿੱਚ ਜਾ ਕੇ ਪਿੱਛੇ ਸਿਰ ਦੇ ਕੱਢਤਾ ਸ਼ੁਰਾ ਗੱਲ ਸਿਰਪੇਂ ਨਹੀਂ ਹੋਈ ਸੀ ਵੀ ਇੱਕ ਬੱਚਾ ਇੱਕ ਜਵਾਕ ਸਾਈਕਲ 'ਤੇ ਖੇਡ ਰਿਹਾ ਸੀਗਾ ਉਹ ਸਾਈਕਲ 'ਤੇ ਉਹਨਾਂ ਦੇ ਮਾੜੇ-ਮੋٹے ਨਾਲ ਲੱਗੀ ਜਾ ਕੇ ਉਹਨਾਂ ਨੇ ਉਸ ਬੱਚੇ ਨੂੰ ਘੂਰਨਾ ਸ਼ੁਰੂ ਕਰਤਾ ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੀ ਕਿਹਾ ਸੀ ਵੀ ਇਹ ਜਵਾਕ ਆ ਕੋਈ ਗੱਲ ਨਹੀਂ ਯਾਰ ਜੇ ਸਾਈਕਲ 'ਤੇ ਬੱਚ ਬੱਜੀ ਕੀ ਗੱਡੀ ਗੱਲ ਹੋ ਗਈ ਇੰਨੀ ਗੱਲ ਦੇ ਉੱਤੇ ਦੋ ਨੌਜਵਾਨ ਪੰਜਾਬ ਦੇ ਅੱਜ ਪਿੰਡ ਕੁੰਬਣਾ ਜ਼ਿਲ੍ਹਾ ਮਹਾਲੀ ਦੇ ਵਿੱਚ ਇੱਕ ਦੇ ਅੱਖ ਦੇ ਵਿੱਚ ਸ਼ਰਾ ਮਾਰ ਕੇ ਤੇ ਇੱਕ ਦੇ ਗਲ ਦੇ ਵਿੱਚ ਸ਼ਰਾ ਮਾਰ ਕੇ ਦੋਨੇ ਥਾਂ ਤੇ ਮਾਰਤੇ ਆ ਇਹਦਾ ਜ਼ਿੰਮੇਵਾਰ ਕਿ ਤੁਸੀਂ ਖੁਦ ਲੋਕ ਹੋ ਤੁਸੀਂ ਇੰਨੇ ਅੰਨੇ ਹੋ ਚੁੱਕੇ ਆ ਲਾਲਚ ਦੇ ਵਿੱਚ ਸਵਾਰਥ ਨੇ ਤੁਹਾਨੂੰ ਇੰਨਾ ਅੰਨਾ ਕਰਤਾ ਕਮਲੇ ਕਰਤਾ ਤੁਹਾਨੂੰ ਦਿਖਦੀ ਕੱਖ ਨਹੀਂ ਹੋਈ ਆ ਜੱਤਪੁਰੇ ਪਿੰਡ ਜਿੱਥੇ ਕੁਝ ਮਹੀਨੇ ਪਹਿਲਾਂ ਰੌਲਾ ਪਿਆ 1900 ਵੋਟਾ ਪਿੰਡ ਦੀ ਤੇ 6500 ਵੋਟ ਪ੍ਰਵਾਸੀਆਂ ਦੀ ਆ ਅਸੀਂ ਵੀ ਉਸ ਪਿੰਡ ਦੇ ਵਿੱਚ ਗਏ ਸੀ ਰੌਲਾ ਗੋਲਾ ਪੈ ਗਿਆ ਚੌਣਕ ਮਹਿੰਦਰ ਵੱਲੋਂ ਉੱਪਰੋਂ ਕੋਟਾਂ ਵੱਲੋਂ ਇੱਕ ਵਾਰੀ ਉਸ ਪਿੰਡ ਦੀ ਸਰਪੰਚੀ ਦੀ ਚੋਣ ਰੱਦ ਕਰਤੀ ਪਰ ਕਸੂਰ ਕੀ ਦਾ ਕਸੂਰਬਾਰ ਕੌਣ ਆ ਕਸੂਰਬਾਰ ਉਹ ਲੋਕ ਨੇ ਕਿਉਂ ਲੋਕ ਨੇ ਉਹ ਹਾਲੇ ਵੀ ਉਹ ਲੋਕ ਆ ਪਿੰਡ ਜਗਤਪੁਰਾ ਦੇ ਵਿੱਚ ਜਿਹੜੇ ਬੰਦੇ ਮੋਤਵਾਰ ਸਰ ਅੱਗੇ ਲੱਗੇ ਹੋਏ ਬੰਦੇ ਜਿਹਨਾਂ ਸਾਨੂੰ ਵੀ ਬੁਲਾਇਆ ਹੋਰਾਂ ਨੂੰ ਵੀ ਬੁਲਾਇਆ ਰੌਲਾ ਵੀ ਪਾਇਆ ਵੀ ਸਾਡੇ ਪਿੰਡ ਦੀ ਸਰਪੰਚੀ ਪ੍ਰਵਾਸੀਆਂ ਕੋਲੇ ਬਾਗੀ ਮੈਂਬਰ ਪੰਚਾਇਤ ਉਹ ਬਣ ਗਏ ਜੀ ਉਹਨਾਂ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏ ਦੇ ਉੱਤੇ ਛੋਟੇ-ਛੋਟੇ ਕਮਰੇ ਬਣਾ ਕੇ ਇਹਨਾਂ ਪ੍ਰਵਾਸੀਆਂ ਨੂੰ ਦਿੱਤੇ ਹੋਏ ਆ ਇਹ ਜਿਹੜੇ ਤੁਸੀਂ ਅੱਕ ਬੀਜ ਰਹੇ ਹੋ ਜਿਹੜੇ ਕੰਡੇ ਬੀਜ ਰਹੇ ਹੋ ਜਿਹੜੇ ਬੂਟੇ ਤੁਸੀਂ ਲਾ ਰਹੇ ਹੋ ਭੁਗਤੋਗੇ ਵੀ ਤੁਸੀਂ ਮੇਰੀ ਗੱਲ ਯਾਦ ਰੱਖਿਓ ਇਹਦਾ ਹਾਲੇ ਦੇਖੀ ਜਾਓ ਅੱਗੇ ਕਿਵੇਂ ਤੁਹਾਡੀਆਂ ਕੁੜੀਆਂ ਬੁੜੀਆਂ ਨੂੰ ਘਰੇ ਆ ਕੇ ਚੁੰਬੜਦੇ ਆ ਕਿਵੇਂ ਤੁਹਾਡੀਆਂ ਰਿਸ਼ਤਾਂ ਨਾਲ ਖੇਡਦੇ ਆ ਇਹ ਦੇਖੀ ਜੇ ਹਾਲਾਤ ਕੀ ਬਣਨੇ ਆ ਪੰਜਾਬ ਵਿੱਚ ਅੰਨੇ ਹੋ ਗਏ ਅੰਨੇ ਲੋਕੋ ਤੁਸੀਂ ਅੰਨੇ ਹੋ ਗਏ ਤੁਹਾਨੂੰ ਦਿਖਦਾ ਹੀ ਕੱਖ ਨਹੀਂ ਆਹ ਕੁਝ ਦਿਨ ਪਹਿਲਾਂ ਦਲੱਡੀ ਦਲੱਦੀ ਪਿੰਡ ਨਾਬੇ ਦਾ ਪਿੰਡ ਆ ਦਲੱਡੀ ਨਾਬੇ ਕੋਲੇ ਇੱਕ ਨਹਿنگ ਸਿੰਘ ਯੂਨੋ 10 ਯੂਪੀ ਦੇ ਬੰਦਿਆਂ ਨੇ ਜਿਹੜੇ ਪਿੱਛੇ ਵੀ ਕ੍ਰਾਈਮ ਕਰਕੇ ਆਏ ਸੀਗੇ ਹਰਿਆਣਾ ਦੇ ਵਿੱਚ ਇਥੇ ਪਿੰਡ 'ਚ ਰੱਖ ਲਿਆ ਉਹਨਾਂ ਨੂੰ ਉਹਨਾਂ ਨੇ ਕੁੱਟ ਕੇ ਸਿਰ 'ਚ ਟੰਬਾ ਮਾਰ ਕੇ ਮਾਰਤਾ ਅੱਜ ਤੱਕ ਉਹ ਬੰਦੇ ਫੜੇ ਨਹੀਂ ਗਏ ਉਹ ਯੂਪੀ ਭੱਜ ਗਏ ਉਹ ਬਿਹਾਰ ਭੱਜ ਗਏ ਕੋਈ ਰਿਕਾਰਡ ਹੈਗਾ ਇਹਨਾਂ ਦਾ ਇੱਥੇ ਪੰਜਾਬ ਦਾ ਕੋਈ ਨੌਜਵਾਨ ਚੰਡੀਗੜ੍ਹ ਨੌਕਰੀ ਲੱਗੇ ਜਾ ਕੇ ਪ੍ਰਾਈਵੇਟ ਨੌਕਰੀ ਕਰੇ ਚੰਡੀਗੜ੍ਹ ਪੁਲਿਸ ਪੰਜਾਬ ਦੇ ਵਿੱਚੋਂ ਦੇ ਪਿੰਡ ਚ ਆ ਕੇ ਉਹਦੀ ਪੜਤਾਲ ਕਰਦੀ ਆ ਇਹਦਾ ਰਿਕਾਰਡ ਦੇਖਦੀ ਆ ਵੀ ਇਹਦਾ ਰਿਕਾਰਡ ਕੀ ਆ ਕ੍ਰਿਮੀਨਲ ਤਾਂ ਨਹੀਂ ਮਾਰਾ ਨਹੀਂ ਕੌਣ ਆ ਇਹ ਬੰਦਾ ਕੀ ਇਹਦਾ ਪਿਛੋਕੜ ਆ ਕੀਦਾ ਮੁੰਡਾ ਇਹ ਆਪ ਦੀ ਰਾਜਧਾਨੀ ਦੇ ਵਿੱਚ ਬੰਦਾ ਪ੍ਰਾਈਵੇਟ ਨੌਕਰੀ ਲੈਣ ਜਾਂਦਾ ਉਹਦਾ ਵੀ ਰਿਕਾਰਡ ਖੰਗਾਲਿਆ ਜਾਂਦਾ ਯੂਪੀ 'ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਬਿਹਾਰ 'ਚ ਬੰਗਾਲ 'ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਇੱਥੇ ਆ ਕੇ ਸਾਡੇ ਬੰਦੇ ਮਾਰ ਕੇ ਭੱਜ ਜਾਂਦੇ ਆ ਤੇ ਪੁਲਿਸ ਦੇ ਹੱਥ ਪੱਲੇ ਕੱਖ ਨਹੀਂ ਪੈਂਦਾ 6 ਤਰੀਕ ਦੀ ਘਟਨਾ ਤੇ ਲੱਦੀ ਪਿੰਡ ਦੀ ਨਾਬੇ ਦੀ ਹਾਲ ਤੱਕ ਬੰਦਾ ਨਹੀਂ ਕੋਈ ਫੜਿਆ ਗਿਆ ਕਿੱਥੋਂ ਫੜ ਲੋਂਗੇ ਐਡੀ ਯੂਪੀ ਪਈ ਆ ਖਬਰਾ ਕੋਈ ਟਿਕਾਣਾ ਨਹੀਂ ਕੋਈ ਐਡਰੈਸ ਨਹੀਂ ਪਤਾ ਕੋਈ ਪਿੰਡ ਨਹੀਂ ਪਤਾ ਕੋਈ ਨਾਂ ਨਹੀਂ ਸਹੀ ਦੱਸ ਦੇ ਆ ਕੇ ਲਿਖਾਉਂਦੇ ਆ ਜਿੰਨੇ ਬੰਗਲਾ ਦੇ ਇਹਦੇ ਵਿੱਚੋਂ ਆ ਰਿਹਿੰਗੇ ਇਧਰ ਨੂੰ ਆ ਰਹੇ ਆ ਬੰਗਲਾਦੇਸ਼ੀ ਰਿਹਿੰਗੇ ਇਹਦੇ ਬੰਗਾਲ ਤੋਂ ਇਧਰ ਨੂੰ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੇ ਕਾਬਜ਼ ਹੋ ਰਹੇ ਨੇ ਵੱਡੀ ਗਿਣਤੀ ਚ ਪੰਜਾਬ ਚ ਵੜ ਰਹੇ ਨੇ ਉਹ ਜਿੰਨੇ ਆ ਰਹੇ ਹਿੰਗੇ ਮੁਸਲਮਾਨ ਨੇ ਨਾ ਬੰਗਲਾਦੇਸ਼ ਦੇ ਵਿੱਚੋਂ ਬੰਗਾਲ ਬੰਗਾਲ ਤੋਂ ਪੰਜਾਬ ਨੂੰ ਆ ਰਹੇ ਨੇ ਨਾਂ ਬਦਲ ਕੇ ਰੱਖੇ ਜਾ ਰਹੇ ਨੇ ਕਿੰਦਾ ਨਾ ਰਵੀ ਰੱਖ ਲਿਆ ਕਿਸੇ ਨੇ ਰਾਜੂ ਰੱਖ ਲਿਆ ਕਿਸੇ ਨੇ ਆਸ਼ੂ ਰੱਖ ਲਿਆ ਨਾਂ ਬਦਲ ਕੇ ਇੱਥੇ ਰਹਿ ਰਹੇ ਨੇ ਉਹ ਖਬਰਾਂ ਕੀ ਕਰਕੇ ਆਏ ਆ ਕੋਈ ਪੰਜਾਬ ਸਰਕਾਰ ਕੋਈ ਪੰਜਾਬ ਪੁਲਿਸ ਕੋਈ ਇਹਦੀ ਅੜਤਾਲ ਕਰ ਰਹੀ ਹੈ ਮਸਲੇ ਦੀ ਜਾਂਚ ਹੋ ਰਹੀ ਹੈ ਵੀ ਇਹ ਕੌਣ ਹੈ ਕਿੱਥੋਂ ਆਏ ਆ ਅੱਜ ਦੀ ਹੋਰ ਕੱਟਣਾ ਸੁਣ ਲੋ ਰਤਿਆ ਮੰਡੀ ਰਤਿਆ ਹਰਿਆਣੇ ਦੇ ਵਿੱਚ ਆਪਣਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਢਿੰਗੜ ਚੰਡੂਕੇ ਢਿੰਗੜ ਦੀ ਚੰਡੂਕੇ ਪਿੰਡ ਆ ਚੰਡੂਕੇ ਦਾ ਮੁੰਡਾ ਰਤਿਏ ਆਪਣਾ ਝੋਨਾ ਵੇਚਣ ਗਿਆ ਉਥੇ ਅੱਜ ਕੁੱਟ-ਕੁੱਟ ਕੇ ਉਹ ਬੁਰਾ ਹਾਲ ਕੀਤਾ ਕੁੱਟ ਕਿਉਂ ਬੁਰਾ ਹਾਲ ਕੀਤਾ ਉਥੇ ਮਸਾਂ ਲੋਕਾਂ ਨੇ ਛੜਾ ਕੇ ਭਈਆਂ ਦੇ ਪੈਰੀ ਹੱਥ ਲਾ ਕੇ ਉਹਨੂੰ ਮਗਾ ਚੱਕ ਕੇ ਬਚਾ ਕੇ ਹੀ ਜਾਨ ਬਚਾ ਕੇ ਲੈ ਕੇ ਆਏ ਇਹ ਰੋਜ਼ ਦੀਆਂ ਘਟਨਾਵਾਂ ਨੇ ਤੇ ਪੁਲਿਸ ਕਾਲਬਟੋਲ ਕਰਦੀ ਐ ਐਥੇ ਕੋਈ ਬੰਦਾ ਕਮੈਂਟ ਕਰ ਦੇਣਾ ਕਮੈਂਟ ਕੋਈ ਟਿੱਪਣੀ ਕਰ ਦੇ ਤੇ ਨਾਲ ਦੀ ਨਾਲ ਥਾਣੇਦਾਰ ਤੜਕੇ ਬਾਹਰ ਖੜਾ ਹੁੰਦਾ ਸੀਆਈ ਵਾਲੇ ਬਾਹਰ ਖੜੇ ਹੁੰਦੇ ਆ ਵੀ ਤੁਸੀਂ ਫਲਾਣਨੇ ਦੀ ਵੀਡੀਓ ਤੇ ਆ ਕਮੈਂਟ ਕੀਤਾ ਟਿੱਪਣੀ ਕੀਤੀ ਆ ਵੀਡੀਓ ਸਾਂਝੀ ਕੀਤੀ ਆ ਆਓ ਥਾਣੇ ਦੱਸੋ ਤੇ ਇੱਥੇ ਬੰਦੇ ਮਾਰੇ ਜਾ ਰਹੇ ਆ ਆ ਕਈ ਕਈ ਸਾਡੇ ਆ ਮੇਰੇ ਹਿੰਦੂ ਭਰਾ ਪੰਜਾਬ ਦੇ ਪੰਜਾਬੀ ਮੇਰੇ ਇਸ ਗੱਲ ਦੇ ਖਿਲਾਫ ਹੁੰਦੇ ਆ ਕਿ ਲੱਖਾਂ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਲੱਖਾਂ ਭਿੰਗਾਂ ਦੇ ਖਿਲਾਫ ਬੋਲਦਾ ਤੁਹਾਨੂੰ ਮਰਸਨਾ ਚਾਹਣਾ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਨਹੀਂ ਕਰਦੇ ਸਾਡੇ ਗੁਰੂਆਂ ਦਾ ਸਿਧਾਂਤ ਆ ਸਾਡੇ ਗੁਰੂਆਂ ਦਾ ਫਲਸਫਾ ਸਾਂਝੀ ਬਾਲਤਾ ਸਰਬੱਤ ਦਾ ਭਲਾ ਪਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਆ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਹੈ ਪੰਜਾਬ ਦੀ ਬੋਲੀ ਮਰੀ ਜਾ ਰਹੀ ਆ ਪੰਜਾਬ ਦੇ ਪਾਣੀਆਂ 'ਚ ਗੰਦ ਪਾਇਆ ਜਾ ਰਿਹਾ ਉਹਦੇ ਵਿੱਚੇ ਲੋਕ ਵੱਡੇ ਜ਼ਿੰਮੇਵਾਰ ਅਸੀਂ ਕਹਿੰਦਾ ਬੋਲ ਕੇ ਕਾਹਨ ਰੌਲਾ ਪਾਈ ਗਏ ਬਾਈ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕਿਸੇ ਇਨਸਾਨ ਨਾਲ ਕਿਸੇ ਪ੍ਰਵਾਸੀ ਨਾਲ ਪਰ ਜੋ ਸਾਡੇ ਨਾਲ ਵਾਪਰ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੁਣ ਤੁਹਾਨੂੰ ਮੈਂ ਵੀ ਦੱਸਦਾ ਇਹ ਲੁਧਿਆਣੇ ਦੀ ਘਟਨਾ ਹੈ ਮੇਰਾ ਮਿੱਤਰ ਆ ਮੁੰਡਾ ਪ੍ਰਿੰਸ ਮਨੂ ਨੇ ਗੱਲ ਸੁਣਾਈ ਕਹਿੰਦਾ ਬਾਈ ਆ ਥੋੜੇ ਚਿਰ ਪਹਿਲਾਂ ਦੀ ਘਟਨਾ ਦੱਸਣ ਲੱਗਿਆ ਮੈਂ ਉਹ ਕਹਿੰਦਾ ਬਾਈ ਇੱਕ ਮਹਾਜਨਿਕ ਸੇਠ ਬਜ਼ੁਰਗ ਬੰਦਾ ਸਕੂਟਰੀ ਤੇ ਜਾ ਰਿਹਾ ਸੀ ਮਰੇ ਉਹਦੀ ਪੋਤੀ ਕੋਈ 18 ਸਾਲ ਦੀ 17 ਸਾਲ ਦੀ ਬੱਚੀ ਕੁੜੀ ਸਕੂਟਰੀ ਚਲਾ ਰਹੀ ਸੀ ਬਜ਼ੁਰਗ ਬੰਦਾ 65 70 ਸਾਲ ਦਾ ਮਗਰ ਬੈਠਾ ਸੀ ਗਾਹਾਂ ਜਾ ਕੇ ਉਹ ਕਦੇ ਜਦੋਂ ਬਾਜ਼ਾਰ ਵੇ ਦੀ ਨੰਗੇ ਨਾ ਉਹਨੇ ਕਦੇ ਤੰਗ ਗਾ ਭਈਏ ਜਾਂਦੇ ਸੀ ਇਹ ਰਸਤੇ ਐ ਘੁੰਮਦੇ दारू ਪੀਤੀ ਉਹਨਾਂ ਦੀ ਉਹਨੇ ਹਾਰਨ ਮਾਰਤਾ ਕੁੜੀ ਨੇ ਉਹ ਪਾਸੇ ਨਾਲ ਸਾਡੇ ਉਹਨੇ ਫੇਰ ਹਾਰਨ ਮਾਰਿਆ ਉਹ ਫੇਰ ਪਾਸੇ ਨਾਲ اٹੇ ਉਹਨੇ ਇੰਨੀ ਗੱਲ ਕਹੀ ਕਹਿੰਦੀ ਭਈਆ ਮੜਾ ਵੜਾ ਪਾਸੇ ਹੋ ਜਾ ਵੀ ਲੰਘਣਾ ਐ ਇੰਨੀ ਗੱਲ ਤੇ ਉਹ ਕੁੜੀ ਦੇ ਗਲ ਦੇ ਵਿੱਚ ਆਹ ਪਾਇਆ ਸੀਗਾ ਜਿਹੜਾ ਹੁੰਦਾ ਆ ਕੀ ਕਹਿੰਦੇ ਉਹਨੂੰ ਗੱਲ ਚ ਪਾਉਂਦੀਆਂ ਕੁੜੀਆਂ ਉਹ ਉਹਨੇ ਭਈਏ ਨੇ ਫੜ ਕੇ ਐਮ ਰੋੜਤਾ ਉਹ ਕੁੜੀ ਨੇ ਵਿਰੋਧ ਕੀਤਾ ਵੀ ਕੀ ਕਰ ਰਹੇ ਹੋ ਤਾਂ ਦੂਜੇ ਨੇ ਆ ਕੇ ਕੁੜੀ ਦੀ ਬਾਹ ਫੜ ਲਈ ਤੇ ਜਿਹੜਾ ਮਗਰ ਸੇਠ ਬੈਠਾ ਸੀ ਬਜ਼ੁਰਗ 60 65 ਸਾਲ ਦਾ ਉਹ ਵਿਚਾਰਾ ਦੂਰ ਖੜਾ ਸਕੂਟਰੀ ਤੇ ਉਤਰ ਕੇ ਕੰਬਣ ਲੱਗ ਗਿਆ ਬਜ਼ੁਰਗ ਬੰਦਾ ਕਰ ਵੀ ਕੀ ਸਕਦਾ ਸੀ ਉਹ ਪ੍ਰਿੰਸ ਕਹਿੰਦਾ ਭਾਈ ਤਿੰਨ ਜਣੇ ਪਰ ਤਿੰਨਾਂ ਜਣੇ ਸੀ ਪੂਰੀ ਚੰਗੀ ਤਰ੍ਹਾਂ ਛਲਕੇ ਬੰਦੇ ਉਹ ਹੋਰ ਸੁਣ ਲੋ ਘਟਨਾ ਲੁਧਿਆਣੇ ਦੀ ਆਜ਼ਾਦ نگر ਦੀ ਇਹ ਵੀ ਧਿਆਨ ਦੇ ਦਿਨ ਜੋ ਗੱਲ ਹੈ ਲੁਧਿਆਣੇ ਦੇ ਵਿੱਚ ਆਜ਼ਾਦ ਨਗਰ ਦੇ ਵਿੱਚ ਬੁਰ ਸਿੱਖ ਪਰਿਵਾਰ ਹੈ 5 ਸਾਲ 5.5 ਸਾਲ ਦੀ ਬੱਚੀ ਸਕੂਲ ਪੜਦੀ ਬੈਂਨ ਤੋਂ ਉਤਰ ਕੇ ਜਦੋਂ ਬੈਂਨ ਤੇ ਪੜ ਕੇ ਵਾਪਸ ਘਰ ਨੂੰ ਆਉਂਦੀ ਹੈ ਤਾਂ ਉਹਨਾਂ ਦਾ ਇੱਕ ਪ੍ਰਵਾਸੀ ਰੱਖਿਆ ਹੋਇਆ ਬੰਦਾ ਘਰੇ ਉਹਨੂੰ ਲੈਣ ਭੇਜ ਦਿੰਦੇ ਜਵਾਕੜੀ ਨੂੰ ਲੈ ਕੇ ਆ ਉਹ ਕਹਿੰਦਾ ਭਾਈ ਉਹ ਜਵਾਕੜੀ ਨੂੰ ਸਕੂਟਰੀ ਦੇ ਮੁਰੇ ਖੜਾਇਆ ਤੇ ਜਵਾਕੜੀ ਨਾਲ ਗਲਤ ਹਰਕਤਾਂ ਕਰਦਾ ਜਾਵੇ ਅਸੀਂ ਦੇਖ ਲਿਆ ਕਹਿੰਦਾ ਦੇ ਕੇ ਰੋਕਿਆ ਵੀ ਉਹ ਪੂਰਾ ਪਰ ਜਵਾਕੜੀਏ ਕੀ ਕਰ ਰਿਹਾ ਹੈ ਕਰੌਲ ਤਾਂ ਸਾਡੇ ਗਲ ਪੈ ਗਿਆ ਕਹਿੰਦਾ ਚੰਗੀ ਤਰ੍ਹਾਂ ਉਹ ਵੀ ਸਲਕਿਆ ਸਕੂਟਰੀ ਫੜੀ ਜਵਾਕੜੀ ਉਦੋਂ ਫੜੀ ਤੇ ਅਸੀਂ ਜਾਣਦੇ ਸੀਗੇ ਉਹ ਪਰਿਵਾਰ ਨੂੰ ਉਹਨਾਂ ਦੇ ਘਰੇ ਜਵਾਕੜੀ ਪਹਚਾਈ ਤੇ ਗਾਹਾਂ ਉਹ ਪਰਿਵਾਰ ਕਰਾ ਸਾਡੀ ਗਲ ਪੈ ਗਿਆ ਵੀ ਉਹ ਤਾਂ ਸਾਡਾ ਭਰੋਸੇਮੰਦ ਬੰਦਾ ਹੈ ਭਰੋਸੇਯੋਗ ਬੰਦਾ ਹੈ ਵਿਸ਼ਵਾਸਪਾਤਰ ਆ 20 ਸਾਲ ਤੋਂ ਸਾਡੇ ਕੋਲੇ ਰਹਿ ਰਿਹਾ ਤੁਸੀਂ ਬਿਨਾਂ ਗੱਲ ਤੋਂ ਇਲਜ਼ਾਮ ਲਾਉਂਦੇ ਹੋ ਉਹ ਸੋਡੀਆਂ 5-5 ਸਾਲ ਦੀਆਂ ਬੱਚੀਆਂ ਵੀ ਸੁਰੱਖਿਤ ਨਹੀਂ ਹੈਗੀਆਂ ਉਹ ਲੋਕੋ